100% ਪ੍ਰੀਮੀਅਮ ਕੁਆਲਿਟੀ ਦੇ ਨਾਲ ਮਿਲੂਗੀ ਗੋਰਾ ਟਾਇਲ।
ਠੀਕ ਹੈ ਬਾਈ।
ਬਕਾਇਦਾ ਲੈਬੋਰੇਟਰੀ ਟੈਸਟ ਹੋਏ ਹੁੰਦੇ ਜੀ।
ਠੀਕ ਹੈ ਜੀ।
100% ਪ੍ਰੀਮੀਅਮ ਕੁਆਲਿਟੀ ਦੇ ਵਿੱਚ ਗੋਰਾ ਟਾਇਲ ਬ੍ਰਾਂਡ ਦੇ ਵਿੱਚ ਮਿਲੂ ਤੇ ਬਹੁਤ ਘੱਟ ਰੇਟਾਂ ਤੇ। ਕਈ ਕਹਿੰਦੇ ਆ ਵੀ ਪੁਰਾਣੀਆਂ ਡੇਟਾਂ ਦਾ ਮਾਲ ਆ ਤੁਹਾਡੇ ਕੋਲ। ਆਹ ਦੇਖ ਲਓ ਜੀ, ਚੈੱਕ ਕਰ ਲਓ, 18 2 25। 18 2 25 ਦਾ ਮਾਲ ਆ ਜੀ।
ਠੀਕ ਹੈ ਬਾਈ।
ਕੈਮੀਕਲ ਤੋਂ ਲੈ ਕੇ ਗਰਾਊਟ ਤੋਂ ਲੈ ਕੇ ਵੱਡੀ ਟਾਇਲ ਤੱਕ ਤੁਹਾਨੂੰ ਹਰ ਇੱਕ ਚੀਜ਼ ਅਵੇਲੇਬਲ ਮਿਲੂਗੀ। ਮਾਲ ਦੀ ਕਿਸੇ ਦੀ ਵੀ ਨਹੀਂ ਕਮੀ। ਇੱਕ ਇੱਕ ਡਿਜ਼ਾਈਨ ਦਾ 1000 1000 15 1500 ਡੱਬਾ ਪਿਆ ਹੁੰਦਾ ਜੀ ਸਾਡੇ ਕੋਲੇ।
ਠੀਕ ਹੈ ਜੀ। ਇਹਨੂੰ ਟੁੱਟਦਾ ਤਾਂ ਨਹੀਂ ਇਹ?
ਕੁਛ ਨਹੀਂ ਹੁੰਦਾ ਬਈ, ਸੱਟ ਲਾ।
ਸਹੀ ਗੱਲ ਹੈ ਬਾਈ, ਉੱਤੇ ਸਿੱਟਦੀ ਚਾਹੀਦਾ ਇੱਕ ਵਾਰ।
ਹਾਂਜੀ, 65 ਰੁਪਏ ਤੋਂ ਸਟਾਰਟ ਹੋ ਕੇ ਜੀ ਤੁਹਾਨੂੰ ਇੱਕ ਤੋਂ ਇੱਕ ਕੁਆਲਿਟੀ ਮਿਲ ਜੂ, ਕੁਆਲਿਟੀ ਦੇ ਹਿਸਾਬ ਨਾਲ ਬਾਕੀ ਰੇਟ ਹੋਊ।
ਗ੍ਰੇਨਾਈਟ ਦੀ।
ਹਾਂਜੀ, ਆ ਕੱਲਾ ਕੱਲਾ ਵਾਸ਼ਰੂਮ ਲੱਗਿਆ ਜੀ, ਉਹ ਧੁਰ ਤੱਕ ਸਾਰੇ ਵਾਸ਼ਰੂਮ ਹੀ ਲੱਗੇ ਹੋਏ ਆ।
ਦੋਸਤੋ, ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਬਣਦੀਆਂ ਕੋਠੀਆਂ ਲੈ ਕੇ ਆਉਣੇ ਆ। ਉਹਨਾਂ ਕੋਠੀਆਂ ਦੇ ਵਿੱਚ ਜ਼ਿਆਦਾਤਰ ਟਾਇਲ ਗੋਰਾ ਟਾਇਲ ਰਾਮਪੁਰ ਵਾਲਿਆਂ ਦੀ ਲੱਗੀ ਹੁੰਦੀ ਹੈ, ਤੇ ਜਦੋਂ ਆਪਾਂ ਆਪਣੇ ਭਰਾਵਾਂ ਨੂੰ ਪੁੱਛਦੇ ਹਾਂ ਵੀ ਇਹ ਟਾਇਲ ਤੁਸੀਂ ਕਿੱਥੋਂ ਖਰੀਦੀ ਹੈ, ਤਾਂ ਉਹ ਜ਼ਿਆਦਾਤਰ ਨਾਮ ਲੈਂਦੇ ਆ ਗੋਰਾ ਟਾਇਲਸ ਦਾ। ਤੇ ਅੱਜ ਆਪਾਂ ਉਸ ਸ਼ੋਰੂਮ ਦੇ ਉੱਤੇ ਪਹੁੰਚੇ ਆ ਤੇ ਬਾਈ ਹੋਰੀ ਆਪਣੇ ਨਾਲ ਨੇ, ਭਰਾ ਅਰਜਨ ਹੋਰੀ, ਤੇ ਜਿਹੜੇ ਕਿ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਹਰ ਰੋਜ਼ ਬਾਈ ਹੋਰਾਂ ਦੀ ਵੀਡੀਓ ਦੇਖਦੇ ਹੋ। ਤੇ ਆਪਾਂ ਬਾਈ ਹੋਰਾਂ ਨਾਲ ਚੱਲ ਕੇ ਸਾਰੀ ਕੁਆਲਿਟੀ ਬਾਰੇ ਜਾਣਾਂਗੇ, ਕੀ ਕੀ ਉਪਲਬਧ ਕਰਾ ਸਕਦੇ ਆ। ਆਪਾਂ ਚੱਲ ਚੱਲ ਕੇ ਦਿਖਾਈਏ ਬਾਈ। ਤੇ ਬਾਈ, ਇੱਕ ਵਾਰੀ ਲੋਕੇਸ਼ਨ ਜ਼ਰੂਰ ਦੱਸ ਦਿਓ।
ਹਾਂਜੀ ਹਾਂਜੀ ਬਾਈ ਜੀ, ਲੋਕੇਸ਼ਨ ਦਾ ਜ਼ਰੂਰ ਦੱਸ ਦਿੰਦੇ ਆ ਜੀ, ਕਿਉਂਕਿ ਲੋਕੇਸ਼ਨ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ, ਕਸਟਮਰ ਬਹੁਤ ਜ਼ਿਆਦਾ ਫੋਨ ਕਰ ਦਿੰਦੇ ਆ ਵੀ ਰਾਮਪੁਰਾ ਫੂਲ ਤੋਂ ਜਦੋਂ ਮੌੜ ਰੋਡ ਤੇ ਜਾਂਦੇ ਆ ਜੀ, ਸਾਹਮਣੇ ਇੰਡੀਅਨ ਆਇਲ ਦੇ ਸਾਹਮਣੇ ਬਿਲਕੁਲ ਵੱਡਾ ਸਟੋਰ ਹੈ ਜੀ ਗੋਰਾ ਟਾਇਲ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਇੱਕੋ ਸਟੋਰ ਆ ਇਸ ਰੋਡ ਤੇ, ਉਹ ਵੀ ਗੋਰਾ ਟਾਇਲ ਸਟੋਰ ਦਾ ਇੱਕ ਹੀ ਸਟੋਰ ਆ ਮੌੜ ਰੋਡ ਤੇ ਜੀ।
ਠੀਕ ਹੈ ਜੀ, ਰਾਮਪੁਰੇ ਤੋਂ ਮੌੜਾਂ ਨੂੰ।
ਰਾਮਪੁਰੇ ਤੋਂ ਮੌੜਾਂ ਨੂੰ ਆਉਣੇ ਆ ਜਦੋਂ ਆਪਾਂ।
ਠੀਕ ਹੈ। ਤੇ ਬਾਈ ਚੱਲ ਕੇ ਦਿਖਾਉਣੇ ਆਪਾਂ ਕੀ ਕੀ ਆਪਣੇ ਕੋਲੇ ਮਟੀਰੀਅਲ ਰਹਿੰਦਾ ਬਾਈ। ਤੇ ਅੱਜ ਆਪਾਂ ਵਿਜ਼ਿਟ ਕੀਤਾ ਬਾਈ ਆਪਣੀ ਜਿਹੜਾ ਕਿ ਆਪਣਾ ਸ਼ੋਰੂਮ ਹੈ। ਆਪਾਂ ਜ਼ਿਆਦਾਤਰ ਜਦੋਂ ਆਪਾਂ ਕੋਠੀ ਦਿਖਾਉਣੇ ਆ, ਕੋਠੀਆਂ ਦੇ ਵਿੱਚ ਨਾ ਆਪਾਂ ਕੋਠੀ ਦਾ ਡਿਜ਼ਾਈਨ ਦਿਖਾਉਣ ਦੀ ਆਪਾਂ ਪਹਿਲ ਹੁੰਦੀ ਆਪਣੀ ਵੀ ਇਹ ਆਪਣਾ ਭਰਾ ਆਪਣੇ ਕੋਠੀ ਦਾ ਡਿਜ਼ਾਈਨ ਦੇਖ ਸਕਣ।
ਹਾਂਜੀ ਹਾਂਜੀ ਹਾਂਜੀ
ਤੇ ਉਹਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਆ, ਕੋਈ ਟਾਇਲ ਲੱਗ ਰਹੀ ਹੁੰਦੀ ਹੈ ਕਿਤੇ, ਤਾਂ ਆਪਾਂ ਪੁੱਛਦੇ ਆ ਵੀਰੇ ਇਹ ਤੁਸੀਂ ਕਿੱਥੋਂ ਖਰੀਦੀ ਆ?
ਹਾਂਜੀ ਹਾਂਜੀ
ਆਪਾਂ ਵੈਸੇ ਪੁੱਛ ਹੀ ਲੈਂਦੇ ਆ।
ਹਾਂਜੀ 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 ਹਾਂਜੀ।
ਤਾਂ ਆਪਾਂ ਨੂੰ ਜ਼ਿਆਦਾਤਰ ਜਿਹੜਾ ਕਸਟਮਰ ਹੁੰਦਾ ਇਹ ਚੀਜ਼ ਕਹਿੰਦਾ ਵੀ ਇਹ ਗੋਰਾ ਟਾਇਲ ਤੋਂ ਖਰੀਦੀ ਹੈ। ਫਿਰ ਅਸੀਂ ਵੀ ਸੋਚਿਆ ਬਾਈ ਵੀ ਇੱਕ ਵਾਰੀ ਜਾ ਕੇ ਵਿਜ਼ਿਟ ਤਾਂ ਕਰੀਏ ਤੇ ਆਪਣੇ ਭਰਾਵਾਂ ਨੂੰ ਦਿਖਾ ਸਕੀਏ।
ਚਲੋ ਵੀਰੇ, welcome ਜੀ ਤੁਹਾਡਾ ਬਹੁਤ ਬਹੁਤ, ਹੈ ਨਾ।
ਹਾਂਜੀ ਬਾਈ।
ਪਰ ਹੁਣ ਮੈਂ ਜੇ ਗੱਲ ਕਰੀਏ, ਆਪਾਂ ਕੁਆਲਿਟੀ ਦੀ ਗੱਲ ਕਰੀਏ, ਨੰਬਰ 1 ਤੇ 100% ਪ੍ਰੀਮੀਅਮ ਕੁਆਲਿਟੀ ਦੇ ਨਾਲ ਮਿਲੂਗੀ ਗੋਰਾ ਟਾਇਲ।
ਹਾਂਜੀ ਬਾਈ। ਠੀਕ ਹੈ ਬਾਈ।
ਬਕਾਇਦਾ ਲੈਬੋਰੇਟਰੀ ਟੈਸਟ ਹੋਏ ਹੁੰਦੇ ਜੀ।
ਠੀਕ ਹੈ ਜੀ।
100% ਪ੍ਰੀਮੀਅਮ ਕੁਆਲਿਟੀ ਦੇ ਵਿੱਚ ਗੋਰਾ ਟਾਇਲ ਬ੍ਰਾਂਡ ਦੇ ਵਿੱਚ ਮਿਲੂ ਤੇ ਬਹੁਤ ਘੱਟ ਰੇਟਾਂ ਤੇ। ਤੇ ਡਿਜ਼ਾਈਨ ਤੁਹਾਨੂੰ ਇੰਨੇ ਕੁ ਜ਼ਿਆਦਾ ਮਿਲ ਜਾਣਗੇ ਨਾ ਇਹਦੇ ਚ, ਤੁਸੀਂ ਗੱਲਾਂ ਛੱਡ ਦਿਓ।
ਠੀਕ ਹੈ ਜੀ।
ਹਰ ਇੱਕ ਚੀਜ਼ ਤੁਹਾਨੂੰ ਗੋਰਾ ਟਾਇਲ ਤੇ ਅਵੇਲੇਬਲ ਮਿਲੂ।
ਠੀਕ ਹੈ ਬਾਈ। ਤੇ ਬਾਈ ਜੇ ਮੈਂ ਮੰਨ ਕੇ ਚੱਲੋ ਆਪਾਂ ਜਿਵੇਂ ਟਾਇਲ ਹੈ, ਹਰ ਤਰ੍ਹਾਂ ਦੀ ਆਪਾਂ ਨੂੰ ਹਰ ਇੱਕ ਸਾਈਜ਼, ਹਰ ਇੱਕ ਤਰ੍ਹਾਂ ਦੀ ਟਾਇਲ ਮਿਲ ਜੂਗੀ ਆਪਣੇ ਕੋਲੋਂ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਬਾਈ ਕੀ ਕੀ ਰੱਖਦੇ ਆਪਾਂ? ਮਾਰਬਲ ਵਗੈਰਾ ਸਾਰਾ ਕੁਝ?
ਗ੍ਰੇਨਾਈਟ ਵਗੈਰਾ ਸਾਰਾ ਕੁਝ ਹੁੰਦਾ ਜੀ। ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਹੈ ਕੋਠੀ ਦੇ ਰਿਲੇਟਡ, ਮੰਨ ਕੇ ਚੱਲੋ ਕੈਮੀਕਲ ਤੋਂ ਲੈ ਕੇ ਗਰਾਊਟ ਤੋਂ ਲੈ ਕੇ ਵੱਡੀ ਟਾਇਲ ਤੱਕ ਤੁਹਾਨੂੰ ਹਰ ਇੱਕ ਚੀਜ਼ ਅਵੇਲੇਬਲ ਮਿਲੂਗੀ।
ਠੀਕ ਹੈ। ਠੀਕ ਹੈ।
ਇੱਕ ਵਾਰੀ ਗੋਰਾ ਟਾਇਲ ਤੇ ਆ ਜਾਓ ਬਸ, ਤੁਹਾਨੂੰ ਸਾਰਾ ਕੁਝ ਉਪਲਬਧ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਬਾਈ।
ਜਿੱਦਾਂ ਇਹ ਦੇਖ ਲਓ, ਕੈਮੀਕਲ ਦੇ ਢੇਰ ਲੱਗੇ ਪਏ ਹੋਣਗੇ ਸਾਡੇ ਕੋਲੇ ਹਮੇਸ਼ਾ, ਜਿੰਨਾ ਚਾਹੀਦਾ ਤੁਹਾਡੇ ਸਾਹਮਣੇ ਗਡਾਊਨ ਆ ਜੀ।
ਠੀਕ ਹੈ ਬਾਈ, ਠੀਕ ਹੈ। ਆ ਦਿਖਾ ਦਿਓ ਬਾਈ ਸਾਰਾ।
ਇਦਾਂ ਦੇ ਚਾਰ ਗਡਾਊਨ ਹੋਰ ਆ ਜੀ।
ਠੀਕ ਹੈ ਬਾਈ, ਠੀਕ ਹੈ। ਕਹਿਣ ਦਾ ਮਤਲਬ ਜਦੋਂ ਆਪਾਂ ਟਾਇਲ ਲਾਉਣ ਦੀ ਸੋਚ ਲਈ ਤਾਂ ਆਪਾਂ ਨੂੰ ਉਹਦੇ 'ਚ ਕੈਮੀਕਲ ਤੋਂ ਲੈ ਕੇ ਜਿੰਨੀ ਵੀ ਚੀਜ਼ ਚਾਹੀਦੀ ਹੈ ਟੋਟਲ ਮਿਲੂਗੀ ਆਪਣੇ ਕੋਲ।
ਹਾਂਜੀ, ਟੋਟਲੀ ਮਿਲੂਗੀ ਜੀ ਸਾਰੀ A to Z tile, A to Z ਚੀਜ਼।
ਠੀਕ ਹੈ। ਠੀਕ ਹੈ।
ਗੋਰਾ ਟਾਇਲ ਦੇ ਬ੍ਰਾਂਡ ਦੇ ਵਿੱਚ ਹੋਊ।
ਤੇ ਬਾਈ ਆਪਾਂ ਜਿਹੜੇ ਟਾਈਲਾਂ ਦੇ ਆਪਾਂ ਜੇ ਸੋਚੀਏ, ਜਦੋਂ ਆਪਾਂ ਇੱਕ ਨਾ ਇਮੇਜਿਨ ਕਰਦਾ ਹੁੰਦਾ ਬੰਦਾ ਵੀ ਮੇਰਾ ਵਾਸ਼ਰੂਮ ਕਿੱਦਾਂ ਦਾ ਲੱਗਣਾ ਚਾਹੀਦਾ, ਮੇਰੀ ਕਿਚਨ ਕਿੱਦਾਂ ਦੀ ਬਣਨੀ ਚਾਹੀਦੀ ਹੈ, ਬਾਈ ਉਹ ਵੀ ਆਪਾਂ ਸਾਰਾ ਦਿਖਾ ਸਕਦੇ ਹਾਂ,
ਹਾਂਜੀ ਹਾਂਜੀ, ਉਹ ਸਾਰਾ A to Z ਬਣਿਆ ਹੋਇਆ ਹੁੰਦਾ ਜੀ, ਸਾਰਾ ਕੁਝ।
ਜਿਵੇਂ ਡਿਸਪਲੇ।
ਡਿਸਪਲੇ ਬਣੀ ਹੋਈ ਹੈ ਜੀ, ਮੈਂ ਤੁਹਾਨੂੰ ਡਿਸਪਲੇ ਦੇ ਵਿੱਚ ਵੀ ਲੈ ਕੇ ਜਾਊਂਗਾ। ਪਹਿਲਾਂ ਆਪਾਂ ਗਡਾਊਨ ਦੇ ਵਿੱਚ ਚੱਕਰ ਮਾਰ ਲਈਏ। ਦੇਖ ਲਓ ਜੀ, ਮਾਲ ਦੀ ਕਿਸੇ ਦੀ ਵੀ ਨਹੀਂ ਕਮੀ, ਇੱਕ ਇੱਕ ਡਿਜ਼ਾਈਨ ਦਾ 1000 1000 1500 1500 ਡੱਬਾ ਪਿਆ ਹੁੰਦਾ ਜੀ ਸਾਡੇ ਕੋਲੇ, ਕਿਉਂਕਿ ਬਲਕ ਦੇ ਵਿੱਚ ਮਾਲ ਸਾਡੇ ਕੋਲੇ ਜ਼ਿਆਦਾ ਲੈਂਦੇ ਆ ਜੀ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਬਾਈ। ਤੇ ਕਹਿਣ ਦਾ ਮਤਲਬ ਬਾਈ ਜੇ ਜਦੋਂ ਆਪਣਾ ਕੋਈ ਵੀ ਭਰਾ ਤੁਹਾਨੂੰ ਆਰਡਰ ਕਰਦਾ ਹਨਾ, ਜਾਂ ਮੰਨ ਕੇ ਚੱਲੋ ਤੁਸੀਂ ਇੱਥੇ ਨਹੀਂ ਆਉਂਦਾ, ਡਿਜ਼ਾਈਨ ਤੁਹਾਨੂੰ ਫੋਟੋ ਭੇਜਦਾ, ਤਾਂ ਬਾਈ ਉਹ ਤੁਸੀਂ ਡਿਜ਼ਾਈਨ ਅਗਲੇ ਦੇ ਘਰੇ ਪਹੁੰਚਾ ਦੋਗੇ,
ਹਾਂਜੀ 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 ਹਾਂਜੀ, ਮੈਂ ਮਿਲਦਾ ਜੁਲਦਾ ਡਿਜ਼ਾਈਨ ਤੁਹਾਨੂੰ ਜਮਾ ਸੇਮ ਘਰੇ ਪਹੁੰਚਦਾ ਕਰ, ਜਿੱਦਾਂ ਦੀ ਮਰਜ਼ੀ ਚੀਜ਼ ਹੋਵੇ।
ਕਿੱਦਾਂ ਦੀ ਮਰਜ਼ੀ ਚੀਜ਼ ਹੋਵੇ। ਠੀਕ ਹੈ,
ਇਦੋਂ ਟਾਇਲ ਲੱਗਣ ਦੇ ਬਾਅਦ ਵਿੱਚ ਵੀ ਸਾਡੀ ਜ਼ਿੰਮੇਵਾਰੀ ਰਹਿੰਦੀ ਆ ਵੀ ਮੰਨ ਕੇ ਚਲੋ ਜੇ ਥੋੜਾ ਬਹੁਤਾ ਘਟਦਾ ਉਹ ਵੀ ਭੇਜਦੇ ਆ, ਜੇ ਵੱਧਦਾ ਤੁਹਾਡਾ ਉਹ ਵਾਪਸ ਵੀ ਕਰਵਾਉਣੇ ਆ।
ਠੀਕ ਠੀਕ ਹੈ, ਵੀ ਉਹ ਦਿੱਕਤ ਨਹੀਂ ਅਗਲਾ ਕਹਿੰਦਾ ਵੱਧ ਵਗ ਗਿਆ ਆਪਣੇ ਲੱਗੂ ਘੱਟ, ਵੀ ਉਹ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, ਉਹ ਦਿੱਕਤ ਪਰੇਸ਼ਾਨੀ ਕੋਈ ਨਹੀਂ ਆਊਗੀ। ਸਾਰੇ ਡੱਬੇ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਗੋਰਾ ਟਾਇਲ ਦੇ ਹੋਣ ਜੀ। ਇੱਕ ਗੱਲ ਹੋਰ ਆ, ਮੰਨ ਕੇ ਚਲੋ ਕਈ ਕਹਿੰਦੇ ਆ ਵੀ ਪੁਰਾਣੀਆਂ ਡੇਟਾਂ ਦਾ ਮਾਲ ਆ ਤੁਹਾਡੇ ਕੋਲ। ਆਹ ਦੇਖ ਲਓ ਜੀ, ਚੈੱਕ ਕਰ ਲਓ, 18 2 25, 18 2 25 ਦਾ ਮਾਲ ਆ ਜੀ, ਪ੍ਰੀਮੀਅਮ ਸਟਾਕ ਦੇ ਨਾਲ।
ਠੀਕ ਹੈ ਬਾਈ, ਠੀਕ ਹੈ, ਕਹਿੰਦਾ ਮਤਲਬ 10-12 ਦਿਨ ਪਹਿਲਾਂ ਦੀ ਗੱਲ ਹੀ ਹੈ।
10-12 ਦਿਨ ਪਹਿਲਾਂ ਦੀ ਗੱਲ ਹੋਊਗੀ ਜੀ।
ਠੀਕ ਹੈ ਜੀ, ਠੀਕ ਹੈ, ਹਾਂਜੀ।
ਸਾਡੇ ਆਪ ਦੀਆਂ ਫੈਕਟਰੀਆਂ ਪਿੱਛੇ ਗੁਜਰਾਤ ਦੇ ਵਿੱਚ ਹੈ ਨਾ ਜੀ, ਉੱਥੋਂ ਤਿਆਰ ਕਰਵਾਉਣੇ ਆ, ਬਿਲਕੁਲ ਫਰੈਸ਼ ਮਾਲ ਹੁੰਦਾ।
ਇਹ ਇੱਧਰ ਹੋ ਗਿਆ, ਮੰਨ ਕੇ ਚੱਲੋ ਜਿਵੇਂ ਆ ਟਾਈਲਸ ਦੇ ਵੱਡੇ ਪੀਸ ਹੋ ਗਏ ਨਾ, ਤੇ ਜੋ ਮਟੀਰੀਅਲ ਇਹਦੇ ਚ ਯੂਜ਼ ਹੁੰਦਾ ਤੇ ਉਹ ਵੀ ਸਾਰਾ ਇੱਧਰ ਆਪਾਂ ਦਿਖਾਤਾ, ਟੋਟਲ ਮਿਲੂਗਾ।
ਹਾਂਜੀ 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 ਸਰ, ਉਹ ਵੀ ਸਾਰਾ ਤੁਹਾਨੂੰ ਮਿਲ ਜੂਗਾ ਜੀ।
ਤੇ ਬਾਈ ਜਿਹੜੀ ਇੱਕ ਆਪਾਂ ਕਹਿੰਦੇ ਆ ਵੀ ਡਿਸਪਲੇ, ਜਿਵੇਂ ਆਪਾਂ ਬੰਦਾ ਇਮੇਜਿਨ ਕਰਦਾ ਵੀ ਮੇਰਾ ਕਿਚਨ ਕਿੱਦਾਂ ਦਾ ਹੋਣਾ ਚਾਹੀਦਾ, ਮੇਰਾ ਵਾਸ਼ਰੂਮ ਕਿੱਦਾਂ ਦਾ ਹੋਣਾ ਚਾਹੀਦਾ, ਉਹ ਵੀ ਆਪਾਂ ਦਿਖਾ ਸਕਦੇ ਹਾਂ, ਸਾਰਾ ਅਵੇਲੇਬਲ ਹੈ।
ਹਾਂਜੀ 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 ਸਰ, ਆ ਜਾਓ ਜੀ, ਆ ਜਾਓ ਜੀ, ਸਾਰਾ ਕੁਝ ਅਵੇਲੇਬਲ ਹੈ ਜੀ। ਤੁਹਾਨੂੰ ਡਿਸਪਲੇ ਦੇ ਵਿੱਚ ਹੀ ਲੈ ਕੇ ਜਾਂਦੇ ਜੀ ਹੁਣ ਆਪਾਂ।
ਜ਼ਰੂਰ ਬਾਈ, ਠੀਕ ਹੈ ਜੀ। ਤੇ ਆਜੋ ਬਾਈ ਇੱਧਰ ਦਿਖਾਓ, ਆਪਾਂ ਸਾਰੇ ਤਰ੍ਹਾਂ ਦੀ ਤੁਹਾਨੂੰ ਡਿਸਪਲੇ ਦਿਖਾਵਾਂਗੇ।
ਆਹ ਦੇਖੋ ਜੀ,
ਤੇ ਅੱਗੇ ਆਪਾਂ ਬਾਈ ਕੱਲੀ ਕੱਲੀ ਸਾਨੂੰ ਡਿਸਪਲੇ ਤੇ ਕੱਲਾ ਕੱਲਾ ਇਹਦੇ ਬਾਰੇ ਦੱਸੋ।
ਆ ਕੱਲਾ ਕੱਲਾ ਵਾਸ਼ਰੂਮ ਲੱਗਿਆ ਜੀ, ਉਹ ਧੁਰ ਤੱਕ ਸਾਰੇ ਵਾਸ਼ਰੂਮ ਹੀ ਲੱਗੇ ਹੋਏ ਆ।
ਠੀਕ ਹੈ ਜੀ,
ਤੁਸੀਂ ਦੇਖ ਲਓ ਵੀ ਘਰ ਦੇ ਵਿੱਚ 2-4 ਵਾਸ਼ਰੂਮ ਹੁੰਦੇ ਆ ਵੱਧੋ ਵੱਧ, ਆਪਣੇ ਕੋਲ 20-25 ਵਾਸ਼ਰੂਮ ਲੱਗੇ ਹੋਏ ਆ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ ਜੀ।
ਹਾਂਜੀ ਹਾਂਜੀ। ਕਹਿਣ ਦਾ ਮਤਲਬ ਬਾਈ ਇੱਥੋਂ ਹੀ ਅਗਲੇ ਨੂੰ ਪਤਾ ਲੱਗ ਜੂ ਸਾਰਾ ਵੀ ਸਾਡਾ ਵਾਸ਼ਰੂਮ ਕਿੱਦਾਂ ਦਾ ਲੱਗੂਗਾ, ਜਿੱਦਾਂ ਟਾਇਲ ਲੱਗ ਗਈ ਹੈ ਨਾ।
ਜਮਾ ਜਮਾ ਫੁੱਲ ਅਮੇਜ਼ਿੰਗ ਹੋ ਜਾਊਗਾ ਜੀ ਵੀ ਕਿੱਦਾਂ ਦਾ ਲੱਗੂਗਾ, ਕਿੱਦਾਂ ਦੀ ਚੀਜ਼ ਲੱਗੂਗੀ ਲੱਗ ਕੇ।
ਠੀਕ ਹੈ ਜੀ।
ਕਿਉਂਕਿ ਨਾਲੇ ਰੇਟ ਬਈ, ਹੁਣ ਤੁਸੀਂ ਵਾਸ਼ਰੂਮਾਂ ਦੇ ਰੇਟ ਤੁਸੀਂ ਗੈਸ ਕਰ ਲਓ ਵੀ ਕਿੰਨਾ ਕੁ ਹੋਊਗਾ। ਆਹ ਹਾਈਲਾਈਟਰ ਦੇਖ ਲਓ ਜੀ, ਕਿੱਡਾ ਤਗੜਾ ਹਾਈਲਾਈਟਰ ਹੈਗਾ।
ਜਿਵੇਂ ਬਾਈ ਆਹ ਬਣਿਆ ਹੋਇਆ, ਇਹ ਹੋਊਗਾ ਮੈਨੂੰ ਲੱਗਦਾ ਬਾਈ ਜੇ 6 ਫੁੱਟ ਹੋ ਸਕਦਾ ਨਾ ਇਹ ਸਾਈਜ਼ ਇਹਦਾ।
ਹਾਂਜੀ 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 ਹਾਂਜੀ, 6 ਫੁੱਟ, 6 ਫੁੱਟ।
ਜ਼ਿਆਦਾਤਰ ਆਪਾਂ ਦੇਖਦੇ ਹੁੰਦੇ 6 ਫੁੱਟ ਲੰਮਾ ਤੇ ਵੱਧ ਤੋਂ ਵੱਧ 4-5 ਫੁੱਟ ਚੌੜਾ ਹਨਾ।
ਹਾਂਜੀ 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 ਹਾਂਜੀ,
ਇੰਨਾ ਕੁ ਇਹਦੇ ਚ ਬਾਈ ਕਿੰਨੇ ਕੁ ਦਾ ਮੰਨ ਕੇ ਚੱਲੋ ਤੁਹਾਨੂੰ ਲੱਗਦਾ ਵੀ ਕਿੰਨਾ ਕੁ ਪੈ ਸਕਦਾ ਖਰਚਾ?
ਇਹ ਟੋਟਲੀ 35 ਰੁਪਏ ਫੁੱਟ ਦੇ ਵਿੱਚ ਵਾਸ਼ਰੂਮ ਤਿਆਰ ਹੋ ਜਾਊ ਤੁਹਾਡਾ।
ਅੱਛਾ ਜੀ,
35 ਰੁਪਏ ਸਕੁਅਰ ਫੁੱਟ ਦੇ ਤੁਸੀਂ ਪੈਸੇ ਦੇਣੇ ਆ, ਵਾਸ਼ਰੂਮ ਬਣਿਆ ਬਣਾਇਆ ਤੁਸੀਂ ਲੈ ਜਾਓ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ, ਡਿਜ਼ਾਈਨ ਜਿੱਦਾਂ ਦਾ ਮਰਜ਼ੀ, ਕਈ ਡਿਜ਼ਾਈਨ ਲੱਗੇ ਪਏ ਆ, ਆਪਦੇ ਸਮਝੋ ਬਾਹਰ ਹੋ ਜਾਂਦੇ ਵੀ ਕਸਟਮਰ ਨੂੰ ਕੀ ਸਿਲੈਕਟ ਕਰਵਾਈਏ ਜੀ।
ਤੇ ਕਹਿੰਦਾ ਦਾ ਡਿਜ਼ਾਈਨ ਜਿੱਦਾਂ ਦਾ ਮਰਜ਼ੀ। ਠੀਕ ਹੈ ਬਾਈ। ਤੇ ਬਾਈ ਆਪਾਂ ਜ਼ਿਆਦਾਤਰ ਦੇਖਦੇ ਹਾਂ, ਹੁਣ ਆਪਾਂ ਇੱਧਰ ਰਸ਼ ਦਿਖਾ ਦਿਓ ਬਾਈ, ਬਾਈ ਉਹਨਾਂ ਕੋਲੇ ਵਧੀਆ ਪਰਮਾਤਮਾ ਦੀ ਮਿਹਰ ਨਾਲ ਚੰਗਾ ਕੰਮ ਆ ਬਾਈ ਹੋਰਾਂ ਕੋਲੇ। ਪਰ ਆਪਣਾ ਮਕਸਦ ਹੈ ਤੇ ਬਾਈ ਹੋਰਾਂ ਦਾ ਜਿਹੜਾ ਕਿ ਆਪਾਂ ਜਿੰਨਾ ਕੁ ਨਾਂ ਸੁਣਦੇ ਆ ਓਨਾ ਕੁ ਆਪਾਂ ਅੱਜ ਦਿਖਾ ਸਕੀਏ। ਅੱਜ ਆਪਾਂ ਸ਼ੋਰੂਮ ਤੇ ਆਏ ਆ ਵੀ ਕੀ ਕੀ ਉਪਲਬਧ ਹੈ, ਕਿਉਂਕਿ ਉੱਥੇ ਆਪਾਂ ਲੱਗੀ ਦੇਖ ਲੈਂਦੇ ਬਾਈ ਕਿਸੇ ਕੋਠੀ 'ਚ ਕਿੱਦਾਂ ਦਾ ਲੱਗਿਆ ਹੁੰਦਾ ਮਟੀਰੀਅਲ, ਕਿਸੇ 'ਚ ਕਿੱਦਾਂ ਦਾ ਨਾ।
ਹਾਂਜੀ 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 ਹਾਂਜੀ।
ਤੇ ਬਾਈ ਇੱਧਰ ਆ ਦਿਖਾ ਦਿਓ,
ਇਹ ਐਲੀਵੇਸ਼ਨ ਡਿਜ਼ਾਈਨ ਆ ਜਾਣਗੇ ਤੁਹਾਡੇ।
ਇਹ ਬਾਈ ਫਰੰਟ ਤੇ ਲੱਗਣ ਵਾਲਾ ਜਿਹੜਾ ਜ਼ਿਆਦਾਤਰ ਆਪਾਂ ਕੋਠੀਆਂ ਦੇ ਵਿੱਚ ਨਾ ਫਰੰਟ ਦੇਖਦੇ ਹਾਂ, ਜਦੋਂ ਫਰੰਟ ਤੇ ਕਸਟਮਰ ਇਹ ਚੀਜ਼ ਦੇਖਦਾ ਵੀ ਆਪਾਂ ਬਾਈ ਇੱਥੇ ਵੈਸੇ ਆਰਕੀਟੈਕਟ ਜਦੋਂ ਲਵਾਉਂਦਾ ਵੀ ਕੀ ਲੱਗਣਾ ਚਾਹੀਦਾ, ਕੀ ਸੋਹਣਾ ਲੱਗੂ,
ਹਾਂਜੀ ਹਾਂਜੀ। ਤੁਸੀਂ ਯਕੀਨ ਕਰੋ, ਆਰਕੀਟੈਕਟ ਵੀ ਸਾਡੇ ਕੋਲੇ ਆ ਕੇ ਖੁਸ਼ ਹੁੰਦੇ ਆ ਬਈ ਤੁਹਾਡੇ ਕੋਲੇ ਸਾਰੀ ਡਿਜ਼ਾਈਨ ਮਿਲਦੀ ਹੈ ਇਹਨਾਂ ਨੂੰ।
ਵੀ ਜਿਹੜੀ ਅਸੀਂ ਸੋਚੀ ਦੀ ਆਹ ਲਵਾਉਣੀ ਹੈ ਚੀਜ਼ ਉਹ ਮਿਲ ਜੂਗੀ।
ਹਾਂ, ਉਹੀ ਮਿਲ ਜਾਂਦੀ ਆ, ਕਿਉਂਕਿ ਆਰਕੀਟੈਕਟ ਸਾਡੇ ਕੋਲੇ ਬਹੁਤ ਭੇਜਦੇ ਆ ਕਸਟਮਰ।
ਠੀਕ ਹੈ ਬਾਈ, ਠੀਕ ਹੈ।
ਹਾਂਜੀ, ਆਹ ਦੇਖੋ, ਤੁਹਾਨੂੰ ਕੱਲੀ ਕੱਲੀ ਚੀਜ਼ ਵੈਰਾਈਟੀ ਪਿਓਰ ਮਿਲੂਗੀ, ਕਹਿਣ ਦਾ ਭਾਵ ਇੱਕ ਨੰਬਰ ਹੋਊਗੀ ਜੀ ਸਾਰੀ।
ਇਹ ਫਰੰਟ ਐਲੀਵੇਸ਼ਨ ਦੀਆਂ ਸਾਰੀਆਂ ਆਈਟਮਾਂ ਨੇ।
ਇਹ ਫਰੰਟ ਐਲੀਵੇਸ਼ਨ ਜੀ, ਨਾਲੇ ਰੇਟ ਸਾਰਾ ਵਾਜਬ ਹੋਊਗਾ ਸਾਡਾ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਇਹ 30 ਰੁਪਏ ਫੁੱਟ ਦੇ ਵਿੱਚ ਮਿਲ ਜੂ ਤੁਹਾਨੂੰ। ਹਾਂਜੀ,
ਤੇ ਰੇਟ ਵੀ ਬਾਈ ਹੋਰੀ ਜਿੱਥੋਂ ਤੱਕ ਹੋ ਸਕਦਾ ਮੈਂਸ਼ਨ ਕਰੀ ਜਾਂਦੇ ਆ।
ਜਿੰਨਾ ਕੁ ਹੋ ਸਕਦਾ ਵੀ ਹਨਾ ਰੇਟ ਦੱਸਾਂਗੇ, ਜ਼ਰੂਰ ਦੱਸਾਂਗੇ।
ਹਾਂਜੀ ਬਾਈ, ਕਿਉਂਕਿ ਇਕੱਲੀ ਇਕੱਲੀ ਚੀਜ਼ ਦਾ ਆਪਾਂ ਨਹੀਂ ਉਹ ਕਰ ਸਕਦੇ ਨਾ, ਉਹ ਤੁਸੀਂ ਜਦੋਂ ਗੱਲਬਾਤ ਕਰੋਗੇ ਤਾਂ ਸਾਰਾ ਤੁਸੀਂ ਪੁੱਛ ਸਕਦੇ ਹੋ ਬਾਈ ਹੋਰਾਂ ਨੂੰ, ਤੇ ਵਿਜ਼ਿਟ ਕਰੋਗੇ ਤੁਸੀਂ ਆ ਕੇ।
ਹਾਂਜੀ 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 ਹਾਂਜੀ। ਦੇਖੋ ਜੀ। ਹਾਂਜੀ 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 ਹਾਂਜੀ
ਤੇ ਡਿਜ਼ਾਈਨ ਤੁਸੀਂ ਬਾਈ ਦੇਖ ਹੀ ਰਹੇ ਹੋ ਹਨਾ ਸਾਰੇ, ਜਿੰਨੇ ਵੀ ਇਹ ਫਰੰਟ ਐਲੀਵੇਸ਼ਨ ਦੇ ਡਿਜ਼ਾਈਨ ਹੋ ਗਏ। ਤੇ ਬਾਈ ਹੋਰ ਕੀ ਕੁਛ ਆ ਉਹ ਵੀ ਦਿਖਾਓ,
ਹਾਂਜੀ ਹਾਂਜੀ। ਹੋਰ ਆਪਣੀ ਫਲੋਰ ਟਾਇਲ ਆ ਜੀ ਸਰ।
ਹੋਰ ਦੇ ਡਿਜ਼ਾਈਨ ਵੀ ਤੁਸੀਂ ਜ਼ਰੂਰ ਦਿਖਾਓ ਜਿੰਨੇ ਕੁ ਆਪਣੇ ਕੋਲੇ ਉਪਲਬਧ ਨੇ। ਵੈਸੇ ਸਾਰੇ ਤਾਂ ਦਿਖਾ ਨਹੀਂ ਸਕਦੇ ਹਨਾ, ਜਿੰਨੇ ਕੁ ਡਿਸਪਲੇ ਆ।
ਹਾਂਜੀ ਹਾਂਜੀ, ਸਾਰੇ ਦਿਖਾਉਣ ਲੱਗੇ ਤਾਂ ਆਪਾਂ ਨੂੰ ਬਹੁਤ ਟਾਈਮ ਲੱਗ ਜੂ ਜੀ। ਆਹ ਦੇਖੋ, ਤੁਹਾਨੂੰ ਜਿੰਨੇ ਕੁ ਹੋ ਸਕਦੇ ਓਨੇ ਕੁ ਡਿਜ਼ਾਈਨ ਦਿਖਾਵਾਂਗੇ ਜੀ।
ਹਾਂਜੀ
ਇਹ ਇਟਾਲੀਅਨ ਫਲੋਰ ਆ ਗਿਆ ਜੀ, ਦੇਖੋ, ਐਂਡਲੈਸ ਦੇ ਵਿੱਚ ਹੋਊਗਾ, ਰੇਸ਼ਾ ਨਾਲ ਰੇਸ਼ਾ ਪ੍ਰੋਪਰ ਜੁੜੂ, ਸਕ੍ਰੈਚਲੈਸ, ਵਿਟਰੀਫਾਈਡ, ਅਨਬ੍ਰੇਕੇਬਲ ਟਾਇਲ ਜੀ।
ਠੀਕ ਹੈ ਬਾਈ। ਅੱਛਾ ਜੀ,
ਮੇਨ ਗੱਲ ਜਿਹੜੀ ਹੁੰਦੀ ਹੈਗੀ, ਫਲੈਕਸੀਬਲ ਟਾਇਲ ਹੋਊਗੀ ਸਾਡੀ, ਟੁੱਟਦੀ ਨਹੀਂ ਬਈ, ਜਿਵੇਂ ਮਰਜ਼ੀ ਉਹ ਕਰੀ ਚੱਲਿਓ ਹਨਾ।
ਠੀਕ ਹੈ ਬਾਈ, ਵੀ ਟੁੱਟਦੀ ਨਹੀਂ ਬਾਈ ਕੋਈ ਉਹਦੇ ਵਾਲੀ ਗੱਲ। ਠੀਕ ਹੈ ਜੀ।
ਫਲੈਕਸੀਬਲ, ਜਿੱਥੇ ਫਲੈਕਸੀਬਿਲਟੀ ਆ ਗਈ ਉੱਥੇ ਟਾਇਲ ਟੁੱਟਣ ਦਾ ਨਾਂ ਹੀ ਨਹੀਂ ਹੁੰਦਾ ਵੀਰੇ।
ਹਾਂ, ਕਹਿਣ ਦਾ ਮਤਲਬ ਉਹ ਫਲੈਕਸੀਬਲ ਆ ਜਿਹੜੀ ਉਹਦੇ ਤੇ ਉਦੋਂ।
ਹਾਂਜੀ, ਆ ਬੁੱਕ ਮੈਚ ਡਿਜ਼ਾਈਨ ਆ ਗਿਆ ਸਰ, ਇਹ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਪਲੱਸ ਹੁੰਦਾ ਇਹਨਾਂ ਦਾ ਰੇਟ।
ਹਾਂ, ਜ਼ਿਆਦਾਤਰ ਬਾਈ ਅਸੀਂ ਲੱਗਿਆ ਦੇਖਦੇ ਆ ਕੋਠੀਆਂ ਦੇ ਵਿੱਚ, ਕਿਉਂਕਿ ਜਦੋਂ ਆਪਾਂ ਕੋਠੀਆਂ ਦੇ ਵਿੱਚ ਜਾਂਦੇ ਹਾਂ।
ਹਾਂ, ਲੱਗਿਆ ਵੀ ਦੇਖਦੇ ਆ, ਇਹ ਪਸੰਦ ਪਹਿਲਾਂ ਕਰਦੇ ਆ ਨਾ ਕਸਟਮਰ, ਫਿਰ ਰੇਟ ਚੱਕ ਦਿੰਦੇ ਆ ਜੀ।
ਹਾਂਜੀ ਹਾਂਜੀ, ਠੀਕ ਹੈ, ਤੁਸੀਂ ਕੁਆਂਟੀਟੀ ਪੂਰੀ ਕਰ ਦੋਗੇ।
ਆਪਾਂ ਉਹ ਕੰਮ ਨਹੀਂ, ਆਪਣਾ ਇੱਕੋ ਰੇਟ ਹੀ ਹੈ ਜੀ।
ਕਹਿਣ ਦਾ ਮਤਲਬ ਉਹ ਚੀਜ਼ ਨਹੀਂ ਹੋਊਗੀ ਵੀ ਜੇ ਆਪਣੇ ਕੋਲੇ ਚੀਜ਼ ਵੱਧ ਡਿਮਾਂਡ ਹੋ ਰਹੀ ਹੈ ਤਾਂ ਆਪਾਂ ਰੇਟ ਚੱਕ ਦੋ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਉਹ ਕੰਮ ਨਹੀਂ ਹੁੰਦਾ, ਇੱਕੋ ਰੇਟ ਹੈ ਜੀ। ਤੁਸੀਂ ਬੱਚੇ ਨੂੰ ਭੇਜ ਦਿਓ ਪੈਸੇ ਦੇ ਕੇ, ਬੱਚੇ ਨੂੰ ਵੀ ਇੱਕੋ ਰੇਟ ਲੱਗਣਗੇ।
ਇਹ ਵੀ ਵਧੀਆ ਗੱਲ ਆ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਕਹਿਣ ਦਾ ਮਤਲਬ ਇਹ ਨਹੀਂ ਹੋਊਗਾ ਵੀ ਆਪਾਂ ਜੇ ਕਹਿਣਾ ਅਗਲਾ ਸੋਚਦਾ ਵੀ ਯਾਰ ਇੱਥੇ ਆਪਾਂ ਆਹ ਬੰਦੇ ਨੂੰ ਨਾਲ ਚੱਲਦੇ ਆ, ਇਹਨੂੰ ਵੱਧ ਪਤਾ ਹੈ ਵੀ ਇੱਥੇ ਰੇਟ ਨਾ ਆਪਾਂ ਨੂੰ ਵੱਧ ਲਾ ਦੇਣਾ ਵੀ ਇਹ।
ਹਾਂਜੀ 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 ਹਾਂਜੀ, ਵੀ ਕੁਆਲਿਟੀ ਨਾ ਘੱਟ ਦੇ ਦੇਣਾ, ਕੁਆਲਿਟੀ ਵੀ ਤੁਹਾਨੂੰ ਇੱਕ ਨੰਬਰ ਮਿਲੂ ਜੀ ਤੇ ਰੇਟ ਵੀ ਵਧੀਆ ਮਿਲਣਗੇ।
ਹਾਂ ਹਾਂ, ਠੀਕ ਹੈ ਬਾਈ, ਇਹ ਵੀ ਚੀਜ਼ ਹੈ ਬਾਈ ਹਨਾ।
ਹਾਂਜੀ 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 ਹਾਂਜੀ।
ਤੇ ਨਾਲ ਦੀ ਨਾਲ ਬਾਈ ਆਪਾਂ ਜੇ ਗੱਲ ਕਰੀਏ ਜਿਹੜਾ ਵਿਹੜੇ ਦੇ ਵਿੱਚ ਟਾਇਲ ਲਾਉਣੇ ਆਪਾਂ, ਪਾਰਕਿੰਗ ਟਾਇਲ ਮੰਨ ਕੇ ਚਲੋ ਕਿਸੇ ਨੇ ਸਾਰਾ ਵਿਹੜੇ ਦੇ ਵਿੱਚ ਹੀ ਲਾਉਣੀ ਹੈ, ਤੇ ਉਹ ਜ਼ਰੂਰ ਦਿਖਾਓ ਬਾਈ ਸਾਨੂੰ।
ਪਾਰਕਿੰਗ ਟਾਇਲ ਜੀ। ਹਾਂਜੀ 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 ਹਾਂਜੀ। ਉਹ ਹਾਂਜੀ ਵੀਰੇ ਦਿਖਾ ਦਿੰਦੇ। ਇਹ ਜ਼ਿਆਦਾਤਰ ਟ੍ਰੈਂਡ ਚੱਲ ਰਿਹਾ ਇਹ ਚੀਜ਼ ਦਾ ਨਾ। ਇਹਦੇ ਵਿੱਚ ਤੁਹਾਨੂੰ ਛੋਟਾ ਸਾਈਜ਼ ਵੀ ਮਿਲ ਜੂ, ਇਹਦੇ ਵਿੱਚ ਤੁਹਾਨੂੰ ਵੱਡਾ ਸਾਈਜ਼ ਵੀ ਮਿਲ ਜੂ।
ਹਾਂ, ਆਹ ਡਿਜ਼ਾਈਨ
ਜੇ ਤੁਸੀਂ ਹੋਰ ਕਲਰ ਕਹਿੰਦੇ ਹੋਗੇ ਹਨਾ, ਹੋਰ ਕਲਰ ਵੀ ਤੁਹਾਨੂੰ ਵਾਧੂ ਮਿਲ ਜਾਣਗੇ।
ਠੀਕ ਹੈ ਬਾਈ।
ਹਾਂਜੀ,
ਆਹ ਦੇਖੋ ਬਾਈ, ਆਹ ਫਲੋਰ ਟਾਇਲ ਆ ਗਈ ਜਿਹੜੀ ਕਿ ਆਪਾਂ ਵਿਹੜੇ ਦੇ ਵਿੱਚ ਲਾ ਸਕਦੇ ਹਾਂ। ਇਹਦੇ 'ਚ ਬਾਈ ਕਿੰਨੇ ਕੁ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ?
ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ।
ਯਾਰ ਕਿਹੜਾ ਸਾਈਜ਼ ਹੈ ਟਾਇਲ ਦਾ?
ਇਹ 2x4 ਦਾ ਸਾਈਜ਼ ਹੈ ਵੀਰੇ ਇਹ।
ਤੇ ਜਿਵੇਂ ਵੀ ਆਪਾਂ ਐ ਸਿੱਟਦੀ ਇਹਨੂੰ ਟੁੱਟਦਾ ਤਾਂ ਨਹੀਂ ਇਹ?
ਕੁਛ ਨਹੀਂ ਹੁੰਦਾ ਬਈ, ਸੱਟ ਲਾ।
ਸਹੀ ਗੱਲ ਹੈ ਬਾਈ, ਉੱਤੇ ਸਿੱਟਦੀ ਚਾਹੀਦਾ ਇੱਕ ਵਾਰ।
ਉਹ ਹਾਂਜੀ ਹਾਂਜੀ, ਉੱਤੇ ਸੱਟ ਲਓ ਚਾਹੇ।
ਸਹੀ ਗੱਲ ਹੈ ਬਾਈ, ਕੁਆਲਿਟੀ ਦਾ ਇੱਥੋਂ ਪਤਾ ਲੱਗਦਾ ਕਹਿਣ ਦਾ ਮਤਲਬ ਵੀ।
ਇੱਕ ਦੂਜੇ ਦੇ ਉੱਤੇ ਸਿੱਟੀ ਨਾਲੇ ਆਪਾਂ ਟਾਇਲ ਦੇਖੋ ਜੀ।
ਹਾਂ ਬਾਈ, ਨਹੀਂ ਆਪਾਂ ਵੈਸੇ ਇਕੱਲੀ ਸਿੱਟ ਕੇ ਦੇਖਦੇ ਨਾ।
ਹਾਂ, ਕੱਲੀ ਕੱਲੀ ਸਿੱਟਦੇ ਆ ਜੀ।
ਹਾਂ, ਆਪਾਂ ਜ਼ਿਆਦਾਤਰ ਦੇਖਦੇ ਹਾਂ। ਆ ਜਾਓ।
ਗ੍ਰੇਨਾਈਟ ਦਿੰਦੇ ਤੁਹਾਨੂੰ, ਗ੍ਰੇਨਾਈਟ ਦੀ ਕੁਆਲਿਟੀ ਇੱਕ ਨੰਬਰ ਹੋਊਗੀ। ਗ੍ਰੇਨਾਈਟ ਤੇ ਮੰਨ ਕੇ ਚੱਲੋ ਲੁੱਟ ਦਾ ਉਹ ਚਾਂਸ ਬਣ ਜਾਂਦੇ ਆ ਵੀ ਲੁੱਟਾਂਗੇ, ਕਿਉਂਕਿ ਇਹ ਗ੍ਰੇਨਾਈਟ ਨੈਚੁਰਲ ਹੁੰਦਾ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਉਹਦੇ ਤੇ ਬਾਅਦ ਦੇ ਵਿੱਚੋਂ 100-100 ਰੁਪਏ ਹਨਾ, 120 ਰੁਪਏ ਐਂ ਡਿਮਾਂਡਾਂ ਕਰੀ ਜਾਂਦੇ ਬੰਦੇ ਹੈਗੇ।
ਠੀਕ ਹੈ ਬਾਈ।
ਆਪਣੇ ਕੋਲ 65 ਰੁਪਏ ਤੋਂ ਸਟਾਰਟ ਹੋ ਜੂਗੀ।
65 ਰੁਪਏ ਤੋਂ ਸਿਰਫ।
ਹਾਂਜੀ, ਜਿਹੜੀ ਮਾਰਕੀਟ ਦੇ ਵਿੱਚ ਟਾਇਲ ਵਿਕ ਰਹੀ ਹੈਗੀ 60-65 ਰੁਪਏ ਫੁੱਟ ਦੇ ਵਿੱਚ, ਆਪਾਂ ਤੁਹਾਨੂੰ ਗ੍ਰੇਨਾਈਟ ਪ੍ਰੋਵਾਈਡ ਕਰਾਂਗੇ, 65 ਰੁਪਏ ਫੁੱਟ ਤੋਂ ਸਟਾਰਟ ਦੇ ਦਾਂਗੇ।
ਹਾਂਜੀ,
ਉਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਮਿਲੂ ਜੀ।
ਠੀਕ ਹੈ ਬਾਈ, ਠੀਕ ਹੈ ਜੀ,
ਇੱਦਾਂ ਨਹੀਂ ਹੋਊਗਾ ਵੀ ਇੱਕ ਕਲਰ ਮਿਲ ਜੂਗਾ। ਤੁਸੀਂ ਚਾਹੇ ਰੈੱਡ ਕਲਰ ਲਓ ਜੀ ਬਰਾਊਨ ਸ਼ੇਡ ਦੇ ਵਿੱਚ, ਚਾਹੇ ਤੁਸੀਂ ਵਾਈਟ ਲਓ ਜੀ, ਚਾਹੇ ਤੁਸੀਂ ਲਓ ਬਲੈਕ ਕਲਰ, ਕਲਰ ਜਿਹੜਾ ਮਰਜ਼ੀ ਲਓ।
ਠੀਕ ਹੈ ਬਾਈ, ਠੀਕ ਹੈ। ਕਲਰ ਜਿਹੜਾ ਮਰਜ਼ੀ ਲਓ
65 ਰੁਪਏ ਤੋਂ ਸਟਾਰਟ ਹੋ ਕੇ ਜੀ ਤੁਹਾਨੂੰ ਇੱਕ ਤੋਂ ਇੱਕ ਕੁਆਲਿਟੀ ਮਿਲ ਜੂ, ਕੁਆਲਿਟੀ ਦੇ ਹਿਸਾਬ ਨਾਲ ਬਾਕੀ ਰੇਟ ਹੋਣਗੇ।
ਗ੍ਰੇਨਾਈਟ ਦੀ।
ਹਾਂਜੀ
ਤੇ ਬਾਈ ਆਪਾਂ ਟਾਇਲ ਦੇ ਸਾਈਜ਼ ਦੀ ਗੱਲ ਕਰੀਏ, ਕਿੱਥੋਂ ਕੁ ਤੱਕ ਆ ਜਾਂਦਾ ਟਾਇਲ ਦਾ ਸਾਈਜ਼?
ਹਾਂਜੀ ਹਾਂਜੀ। ਸਾਈਜ਼ ਜੀ ਆਪਣੇ ਕੋਲ 6x4 ਤੱਕ ਦਾ ਸਾਈਜ਼ ਪੈ ਗਿਆ, 4x6।
ਜਿਵੇਂ ਆਹ ਪਿਆ ਬਾਈ, ਬਹੁਤ ਵੱਡਾ Size ਆ ਨਾ 6x4 ਦਾ।
ਹਾਂਜੀ ਹਾਂਜੀ।
ਬਾਈ ਇਹ ਜ਼ਿਆਦਾਤਰ ਇਹ ਸਾਈਜ਼ ਇਹ ਥੱਲੇ ਥੱਲੇ ਵਾਲੇ ਸਾਈਜ਼ ਹੀ ਲੱਗਦੇ ਆ ਹਨਾ, ਇਹ ਤਾਂ ਕੋਈ ਕੋਈ ਲਾਉਂਦਾ।
ਨਹੀਂ ਬਈ, ਇਹ ਵੀ ਬਹੁਤ ਲੱਗਦਾ।
ਅੱਛਾ, ਇਹ ਵੀ ਬਹੁਤ ਲੱਗਦਾ।
ਇਹ ਲਗਜ਼ਰੀ ਕੋਠੀਆਂ ਦੇ ਵਿੱਚ ਜਿਹੜੀ ਅੱਜ ਕੱਲ੍ਹ ਕਲਾਸੀਕਲ ਡਿਜ਼ਾਈਨ ਬਣਦੇ ਹਨਾ, ਵੱਡੀਆਂ ਕੋਠੀਆਂ ਬਣਦੀਆਂ ਬਈ ਵੱਡੇ ਖੁੱਲੇ ਏਰੀਆ।
ਠੀਕ ਹੈ ਜੀ, ਜਿਵੇਂ ਥੱਪੀ ਥੱਪੀ ਕਹਿ ਸਕਦੇ ਆਪਾਂ, ਥੱਪੀ ਵਾਂਗੂ ਹੈ।
ਹਾਂਜੀ ਹਾਂਜੀ, ਬਿਲਕੁਲ।
ਤੇ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਹੋਰੀ, ਕਾਫੀ ਦੂਰੋਂ ਬਾਈ ਹੋਰਾਂ ਦੀ ਡਿਮਾਂਡ ਹੈ ਗੋਰਾ ਟਾਈਲਸ ਦੀ, ਤੇ ਕਾਫੀ ਦੂਰੋਂ ਆਏ ਨੇ ਬਾਈ ਹੋਰੀ। ਗੱਲਬਾਤ ਆਪਾਂ ਕਰਾਂਗੇ, ਕਿੱਦਾਂ ਲੱਗੀ ਕੁਆਲਿਟੀ ਉਹ ਵੀ ਜਾਣਾਂਗੇ। ਤੇ ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਆਪਾਂ, ਕਿੱਥੋਂ ਬਿਲੋਂਗ ਕਰਦੇ ਆ?
मैं तो कार्बी आंगलोंग असम से, नागालैंड जी सर।
ਅਸਾਮ ਸੇ। ਤੇ ਠੀਕ ਹੈ ਬਾਈ, ਤੇ ਬਾਈ ਹੋਰੀ ਅਸਾਮ ਤੋਂ ਆਏ ਨੇ ਤੇ ਆਪਾਂ ਗੱਲਬਾਤ ਕਰਾਂਗੇ। आपने कहाँ पे देखा ये इनकी ऐड?
मैंने यूट्यूब पे देखा था, मोबाइल पे।
अच्छा जी, ठीक है जी। तो आपको क्वालिटी अच्छी लगी?
तो हाँ, क्वालिटी अच्छी लगी, यहाँ आके देख के भी अच्छी लगी।
ठीक है, कुछ खरीदा आपने?
और हाँ जी, मैं अभी खरीद रहा हूँ।
ठीक है जी, ठीक है। कुछ आप टाइल्स लेने आए हैं या ग्रेनाइट वगैरह लेने आए हैं?
टाइल्स ग्रेनाइट ये सब ही लेके जाएंगे।
घर का जो भी सामान है घर में लगेगा वो टोटली आप बाई करने आए हैं आप?
घर का जो भी सामान है वो सब लेके जा रहे हैं। टाइल्स, हाँ, बाथरूम के लिए, किचन के लिए, सभी के लिए लेके जा रहे हैं, हॉल के लिए।
ठीक है जी। तो आपको विजिट करके अच्छा लगा सारा?
हाँ, अच्छा लगा सर।
अच्छी लगी क्वालिटी सारी?
हाँ, अच्छी लगी और सस्ती है, अच्छी है।
ठीक है, रेट में कोई दिक्कत नहीं?
नहीं, रेट में कोई दिक्कत नहीं है।
आपने को जो वहाँ पे गेस किया होगा, यहाँ आके जाना होगा, जो रेट है आपको संतुष्टि हुई पूरी?
हाँ, पूरा संतुष्ट हूँ।
ਠੀਕ ਹੈ ਬਾਈ, ਆਪਾਂ ਦੇਖ ਹੀ ਰਹੇ ਹਾਂ, ਅੱਜ ਆ ਕੇ ਨਾ ਤੁਹਾਡੇ ਸ਼ੋਰੂਮ ਦੇ ਉੱਤੇ ਆਏ ਆ। ਤੇ ਵੈਸੇ ਬਾਈ ਹੋਰੀ ਇੰਸਟਾਗ੍ਰਾਮ ਦੇ ਉੱਤੇ ਕਾਫੀ ਜਿੰਨਾ ਵੀ ਤੁਹਾਡਾ ਮਾਲ ਹੁੰਦਾ ਤੁਸੀਂ ਦਿਖਾਉਂਦੇ ਰਹਿੰਦੇ ਹੋ ਨਾ, ਪਰ ਅੱਜ ਆਪਾਂ ਸੋਚਿਆ ਬਾਈ ਜਿਵੇਂ ਆਪਾਂ ਕੋਠੀਆਂ ਦੇ ਵਿੱਚ ਜਾਂਦੇ ਹਾਂ, ਕੋਠੀਆਂ ਦੇ ਵਿੱਚ ਆਪਾਂ ਨੂੰ ਕੰਮ ਹੋਈ ਜਾਂਦਾ ਹੁੰਦਾ, ਕਿਤੇ ਪੱਥਰ ਲੱਗੀ ਜਾਂਦਾ ਹੁੰਦਾ, ਕਿਤੇ ਕੋਈ ਪਲਾਸਟਰ ਹੋ ਰਹੀ ਹੁੰਦੀ ਹੈ, ਜਿੱਥੇ ਪੱਥਰ ਲੱਗੀ ਜਾਂਦਾ ਹੁੰਦਾ ਆਪਾਂ ਨੂੰ ਨਾ ਜ਼ਿਆਦਾਤਰ ਭਰਾ ਆਪਣੇ ਕਹਿੰਦੇ ਜਦੋਂ ਉਹਨਾਂ ਨੂੰ ਪੁੱਛ ਲੈਂਦੇ ਆ ਵੈਸੇ ਆਪਾਂ ਵੀ ਬਾਈ ਇਹ ਕਿੱਥੋਂ ਲਿਆਂਦਾ, ਤਾਂ ਉਹ ਜ਼ਿਆਦਾਤਰ ਇਹ ਕਹਿੰਦੇ ਸੀ ਵੀ ਗੋਰਾ ਟਾਇਲ ਰਾਮਪੁਰ ਵਾਲਿਆਂ ਤੋਂ ਲਿਆਂਦਾ।
ਹਾਂਜੀ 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 ਹਾਂਜੀ। ਅੱਛਾ ਜੀ। ਹਾਂਜੀ
ਫਿਰ ਅਸੀਂ ਬਾਈ ਸੋਚਿਆ ਵੀ ਜੇ ਆਪਾਂ ਵੀ ਵਿਜ਼ਿਟ ਕਰਕੇ ਆਈਏ ਤੇ ਬਾਈ ਉਹਨਾਂ ਦਾ ਜਿੰਨਾ ਵੀ ਹੈਗਾ ਕਹਿਣ ਦਾ ਮਤਲਬ ਮਟੀਰੀਅਲ ਹੈ, ਕਿਉਂਕਿ ਆਪਾਂ ਉੱਥੇ ਤਾਂ ਦਿਖਾ ਨਹੀਂ ਸਕਦੇ, ਇਹ ਇੱਥੇ ਆ ਕੇ ਪਤਾ ਲੱਗਣਾ।
ਹਾਂਜੀ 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 ਹਾਂਜੀ। ਤੁਸੀਂ ਵੀ ਕੁਆਲਿਟੀ ਦੇਖ ਲਈ ਤੇ ਹੁਣ ਤੁਸੀਂ ਜੇ ਤੁਹਾਨੂੰ ਕੋਈ ਪੁੱਛੇ ਵੀ ਹਾਂ ਵੀ ਟਾਇਲ ਕਿੱਥੋਂ ਲੈ ਕੇ ਆਏ ਤੇ ਕੀ ਨਾਮ ਲਓਗੇ?
ਹਾਂਜੀ ਬਾਈ, ਆਪਾਂ ਆਲਰੇਡੀ ਕਹਾਂਗੇ ਵੀ ਬਾਈ ਹੋਰ।
ਵੀ ਗੋਰਾ ਟਾਇਲ ਤੇ ਜਾਇਓ ਜਾਂ।
ਹਾਂਜੀ ਹਾਂਜੀ।